ਸਫ਼ਰ-ਏ-ਵਿਰਾਸਤ ਚੈਨਲ ਉੱਤੇ ਆਪ ਜੀ ਦਾ ਸਵਾਗਤ ਹੈ। ਜਿਵੇਂ ਕਿ ਇਸ ਤੋਂ ਪਿਛਲੀ ਲੜੀ ਵਿੱਚ ਆਪਾਂ ਪੰਜਾਬ ਦੇ ਰਵਾਇਤੀ ਗਹਿਣਿਆਂ ਦੇ ਪਿਛੋਕੜ ਅਤੇ ਵੰਨਗੀਆਂ ਬਾਰੇ ਸੰਖੇਪ ਚਰਚਾ ਕੀਤੀ ਸੀ। ਇਸੇ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਆਪਾਂ ਗਹਿਣਿਆਂ ਦੀਆਂ ਵੱਖ-ਵੱਖ ਕਿਸਮਾਂ ਵਿੱਚੋਂ ਸਿਰਮੌਰ ਕਿਸਮ ਅਤੇ ਔਰਤਾਂ ਦੇ ਸਿਰਤਾਜ ਗਹਿਣੇ ਸੱਗੀ ਫੁੱਲ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਆਪਾਂ ਸਾਰੇ ਹੀ ਇਸ ਗੱਲ ਤੋਂ ਜਾਣੂ ਹਾਂ ਕਿ ਔਰਤਾਂ ਦਾ ਗਹਿਣਿਆਂ ਨਾਲ ਅਥਾਹ ਲਗਾਵ ਹੁੰਦਾ ਹੈ, ਜਿਹੜੀ ਕਿ ਇੱਕ ਔਰਤ ਦੇ ਰੂਪ ਨੂੰ ਚਾਰ ਚੰਨ ਲਗਾਉਂਦਿਆਂ ਉਸ ਦੇ ਸੁਹੱਪਣ ਨੂੰ ਦੂਣਾ ਚੌਣਾ ਕਰ ਦਿੰਦੇ ਹਨ। ਅਤੇ ਗੱਲ ਜਦੋਂ ਪੰਜਾਬੀ ਔਰਤ ਜਾਂ ਮੁਟਿਆਰ ਦੀ ਹੋਵੇ ਤਾਂ ਉੱਥੇ ਗਹਿਣਿਆਂ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ, ਕਿਉਂਕਿ ਪੰਜ ਦਰਿਆਵਾਂ ਦੀ ਇਸ ਧਰਤੀ ਤੇ ਪੰਜਾਬੀ ਮੁਟਿਆਰਾਂ ਨੂੰ ਖਾਸ ਤੌਰ ਤੇ ਗਹਿਣਿਆਂ ਨਾਲ ਲਗਾਓ ਮੁੱਢ ਕਦੀਮ ਤੋਂ ਹੀ ਸਮਝਿਆ ਜਾਂਦਾ ਰਿਹਾ ਹੈ। ਇੱਥੋਂ ਤੱਕ ਕਿ ਪੁਰਾਣੀਆਂ ਸੱਭਿਅਤਾਵਾਂ ਦੇ ਥੀਹਾਂ ਵਿੱਚ ਇਹਨਾਂ ਗਹਿਣਿਆਂ ਦੀ ਪ੍ਰਾਪਤੀ ਹੋਈ ਹੈ। ਪੰਜਾਬੀ ਮੁਟਿਆਰਾਂ ਦੇ ਸਿਰ ਦੀ ਸ਼ਾਨ ਸੱਗੀ ਫੁੱਲ ਇੱਕ ਸਿਰ ਤੇ ਸਜਾਉਣ ਵਾਲਾ ਗਹਿਣਾ ਹੁੰਦਾ ਹੈ। ਜਦੋਂ ਇਸ ਗਹਿਣੇ ਦੇ ਪਿਛੋਕੜ ਉੱਤੇ ਝਾਤ ਮਾਰਦੇ ਹਾਂ ਤਾਂ ਇਸ ਦਾ ਸੰਬੰਧ ਰਾਜ ਘਰਾਣਿਆਂ ਨਾਲ ਜੁੜਦਾ ਦਿਖਾਈ ਦਿੰਦਾ ਹੈ। ਕਹਿੰਦੇ ਹਨ ਕਿ ਪੁਰਾਤਨ ਸਮੇਂ ਵਿਚਲੇ ਰਾਜੇ ਮਹਾਰਾਜੇ ਜਦੋਂ ਪਰਜਾ ਵਿੱਚ ਵਿਚਰਦੇ ਤਾਂ ਆਪਣੀ ਵਿਲੱਖਣ ਪਹਿਚਾਣ ਨੂੰ ਬਣਾਈ ਰੱਖਣ ਖਾਤਰ ਸਿਰ ਉੱਤੇ ਕਲਗੀ ਸਜਾਉਂਦੇ। ਪਰੰਤੂ ਰਾਜੇ ਦੀ ਰਾਣੀ ਜਾਂ ਪਟਰਾਣੀ ਵੀ ਸਾਰਿਆਂ ਵਿੱਚ ਵੱਖਰੀ ਨਜ਼ਰ ਆਉਣੀ ਚਾਹੀਦੀ ਸੀ, ਤਾਂ ਉਸਨੇ ਵੀ ਆਪਣੀ ਪਛਾਣ ਨੂੰ ਵੱਖਰਤਾ ਦੇਣ ਲਈ ਸੱਗੀ ਫੁੱਲ ਗਹਿਣਾ ਤਿਆਰ ਕਰਵਾਇਆ ਅਤੇ ਪਹਿਨਿਆ। ਜਿਵੇਂ ਕਲਗੀ ਸਿਰ ਉੱਤੇ ਉੱਚੀ ਕਰਕੇ ਸਜਾਈ ਜਾਂਦੀ ਹੈ, ਠੀਕ ਉਸੇ ਤਰ੍ਹਾਂ ਸੱਗੀ ਵੀ ਸਿਰ ਉੱਤੇ ਉੱਚੀ ਕਰਕੇ ਸਜਾਈ ਜਾਂਦੀ ਹੈ। ਜਦੋਂ ਵੀ ਰਾਜੇ ਦੇ ਨਾਲ ਰਾਣੀ ਆਮ ਜਨਤਾ ਵਿੱਚ ਵਿਚਰ ਰਹੀ ਹੁੰਦੀ ਤਾਂ ਸੱਗੀ ਫੁੱਲ ਗਹਿਣਾ ਇੱਕ ਤਰ੍ਹਾਂ ਦਾ ਤਾਜ ਹੁੰਦਾ ਸੀ ਤੇ ਹੌਲੀ-ਹੌਲੀ ਇਹ ਗਹਿਣਾ ਪੰਜਾਬ ਵਿੱਚ ਇੰਨਾ ਮਕਬੂਲ ਹੋ ਗਿਆ ਕਿ ਸਾਰੇ ਪੰਜਾਬ ਦੇ ਸਰਦੇ ਪੁੱਜਦੇ ਘਰਾਣਿਆਂ ਦੀਆਂ ਔਰਤਾਂ ਨੇ ਪਹਿਨਣਾ ਸ਼ੁਰੂ ਕਰ ਦਿੱਤਾ। ਸੱਗੀ ਫੁੱਲ ਜਿਵੇਂ ਕਿ ਨਾਂ ਤੋਂ ਹੀ ਸਪਸ਼ਟ ਹੈ ਕਿ ਇੱਕ ਸੱਗੀ ਅਤੇ ਫੁੱਲ, ਦੋ ਠੂਠੀਆਂ ਜਾਂ ਫੁੱਲਾਂ ਦੇ ਵਿਚਕਾਰ ਸੋਨੇ ਦਾ ਵੱਡ ਆਕਾਰੀ ਅਰਧ ਗੋਲਾ ਹੁੰਦਾ ਹੈ, ਜਿਸ ਨੂੰ ਸੱਗੀ ਕਹਿੰਦੇ ਹਨ। ਸੱਗੀ ਦੇ ਦੋਵੇਂ ਪਾਸੇ ਦੋ ਨਿੱਕੀਆਂ ਚਾਂਦੀ ਦੇ ਪੱਤਰੇ ਦੀਆਂ ਠੂਠੀਆਂ ਹੁੰਦੀਆਂ ਹਨ, ਜਿਨ੍ਹਾਂ ਤੇ ਸੋਨੇ ਦੀ ਪਰਤ ਚੜ੍ਹੀ ਹੁੰਦੀ ਹੈ। ਇਹਨਾਂ ਨੂੰ ਫੁੱਲ ਕਿਹਾ ਜਾਂਦਾ ਹੈ। ਇਹਨਾਂ ਉੱਤੇ ਨਗ ਵੀ ਜੜੇ ਹੁੰਦੇ ਹਨ। ਸੱਗੀ ਅੰਦਰੋਂ ਖੋਖਲੀ ਹੁੰਦੀ ਹੈ ਅਤੇ ਇਸ ਦੀ ਸ਼ਕਲ ਖੋਪੇ ਦੀ ਮੂਧੀ ਮਾਰੀ ਠੂਠੀ ਵਰਗੀ ਹੁੰਦੀ ਸੀ। ਸੱਗੀ ਫੁੱਲਾਂ ਨੂੰ ਸਿਰ ਤੇ ਗੁੰਦਣ ਲਈ ਛੋਟੇ-ਛੋਟੇ ਕੁੰਡੇ ਬਣਾਏ ਜਾਂਦੇ ਹਨ, ਜਿਨ੍ਹਾਂ ਵਿੱਚ ਡੋਰ ਜਾਂ ਕਾਲਾ ਫੀਤਾ ਪਾ ਕੇ ਸਿਰ ਤੇ ਗੁੰਦਿਆ ਜਾਂਦਾ ਸੀ। ਇਸ ਨਾਲ ਸਿਰ ਦੀ ਚੁੰਨੀ ਜਾਂ ਫੁਲਕਾਰੀ ਆਦਿ ਨੂੰ ਵੀ ਟਿਕਾਈ ਰੱਖਣ ਵਿੱਚ ਸਹਾਇਤਾ ਮਿਲਦੀ ਸੀ।
ਸੱਗੀ ਫੁੱਲ ਵੀ ਸਾਰੀਆਂ ਮੁਟਿਆਰਾਂ ਨੂੰ ਨਸੀਬ ਨਹੀਂ ਹੁੰਦੇ ਸਨ, ਕਿਉਂਕਿ ਪੇਂਡੂ ਕਿਸਾਨ ਤਬਕਾ ਕਈ ਵਾਰ ਇੰਨੀ ਪਹੁੰਚ ਨਹੀਂ ਰੱਖਦਾ ਸੀ। ਸੱਗੀ ਵਾਲੀ ਮੁਟਿਆਰ ਦੀ ਵੱਖਰੀ ਦਿੱਖ ਹੁੰਦੀ ਸੀ। ਉਸ ਦਾ ਸਿਰ ਕੁਝ ਤਾਂ ਸੱਗੀ ਦੇ ਮਾਣ ਨਾਲ ਉੱਚਾ ਹੋ ਜਾਂਦਾ ਅਤੇ ਕੁਝ ਦੁਪੱਟੇ ਜਾਂ ਫੁਲਕਾਰੀ ਨਾਲ ਕੱਜੇ ਸੱਗੀ ਫੁੱਲ ਉਸ ਦਾ ਕੱਦ ਵੀ ਰਤਾ ਉੱਚਾ ਕਰ ਦਿਖਾਉਂਦੇ। ਸੱਗੀ ਫੁੱਲ ਸਜਾ ਕੇ ਜਦੋਂ ਕੋਈ ਪੰਜਾਬੀ ਔਰਤ ਗਿੱਧਾ ਪਾਉਂਦੀ ਤਾਂ ਪੰਜਾਬੀ ਸੱਭਿਆਚਾਰ ਦੀ ਇੱਕ ਜਿਉਂਦੀ ਜਾਗਦੀ ਤਸਵੀਰ ਬਣ ਜਾਂਦੀ। ਇਸ ਗਹਿਣੇ ਦਾ ਜ਼ਿਕਰ ਸਾਡੀਆਂ ਪੰਜਾਬੀ ਸੱਭਿਆਚਾਰਕ ਬੋਲੀਆਂ ਵਿੱਚ ਵੀ ਆਉਂਦਾ ਹੈ, ਜਿਵੇਂ ਸੱਗੀ ਫੁੱਲ ਸਿਰਾਂ ਤੇ ਸੋਹੰਦੇ, ਸੱਗੀ ਫੁੱਲ ਸਿਰਾਂ ਤੇ ਸੋਹੰਦੇ, ਪੈਰੀਂ ਝਾਂਜਰਾਂ ਪਾਈਆਂ, ਸੂਬੇਦਾਰਨੀਆਂ ਨੱਚਣ ਗਿੱਧੇ ਵਿੱਚ ਆਈਆਂ, ਸੂਬੇਦਾਰਨੀਆਂ ਨੱਚਣ ਗਿੱਧੇ ਵਿੱਚ ਆਈਆਂ। ਸੱਗੀ ਫੁੱਲ ਸਿਰ ਤੇ ਸਜਾਉਣ ਕਰਕੇ ਇਸ ਦੀ ਵਿਸ਼ੇਸ਼ਤਾ ਵੱਧ ਗਈ ਹੈ, ਕਿਉਂਕਿ ਇਹ ਸਾਡਾ ਸਭ ਤੋਂ ਪਹਿਲਾਂ ਧਿਆਨ ਮੱਲਦਾ ਹੈ। ਹਰ ਗਹਿਣੇ ਦੀ ਆਪੋ ਆਪਣੀ ਮਹਿਮਾ ਹੈ। ਇੱਕ ਮੁਟਿਆਰ ਨੂੰ ਆਪਣਾ ਹਰ ਗਹਿਣਾ ਪਿਆਰਾ ਲੱਗਦਾ ਹੈ ਅਤੇ ਗਹਿਣਿਆਂ ਨਾਲ ਔਰਤ ਦੀਆਂ ਬਹੁਤ ਡੂੰਘੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਹਨ। ਸੱਗੀ ਫੁੱਲ ਨਾਲ ਰਲਦਾ ਮਿਲਦਾ ਸਿਰ ਤੇ ਪਹਿਨਣ ਵਾਲਾ ਇੱਕ ਹੋਰ ਗਹਿਣਾ ਚੌਕ ਚੰਦ ਹੁੰਦਾ ਹੈ, ਪਰ ਇਹ ਉੱਪਰੋਂ ਸੱਗੀ ਵਾਂਗ ਉੱਚਾ ਤੇ ਤਿੱਖਾ ਹੋਣ ਦੀ ਥਾਂ ਬੈਠਵਾਂ ਜਿਹਾ ਹੁੰਦਾ ਹੈ। ਇਸ ਨਾਲ ਚੰਦ ਪਹਿਨੇ ਜਾਂਦੇ ਹਨ, ਜੋ ਚੌੜੇ ਗੁਲਾਈਦਾਰ ਆਕਾਰ ਦੇ ਹੁੰਦੇ ਹਨ ਅਤੇ ਜੰਜੀਰਾਂ ਦੁਆਰਾ ਇਹ ਚੌਕ ਨਾਲ ਜੁੜੇ ਹੁੰਦੇ ਹਨ। ਇਹ ਸਿਰ ਦੇ ਦੋਵੇਂ ਪਾਸੇ ਲਟਕਾਏ ਜਾਂਦੇ ਹਨ। ਚੌਂਕ ਚੰਦ ਆਮ ਤੌਰ ਤੇ ਜੱਟੀਆਂ ਜ਼ਿਆਦਾ ਪਾਉਂਦੀਆਂ ਸਨ, ਪਰ ਹੁਣ ਇਹ ਗਹਿਣਾ ਅਲੋਪ ਹੀ ਹੋ ਗਿਆ ਹੈ, ਜਿਸ ਦਾ ਜ਼ਿਕਰ ਪੰਜਾਬੀ ਲੋਕ ਗੀਤਾਂ ਵਿੱਚ ਇੰਜ ਆਉਂਦਾ ਹੈ: ਮੈਂ ਚੰਦ ਚੌਂਕ ਨਹੀਂ ਪਾਉਣਾ, ਸੱਗੀ ਫੁੱਲ ਲੈ ਦੇ ਮਿੱਤਰਾ। ਇਸੇ ਤਰ੍ਹਾਂ ਹੀ ਚੰਦ ਚੌਂਕ ਜੱਟੀਆਂ ਦੇ, ਸੱਗੀ ਫੁੱਲ ਸਰਦਾਰੀ ਗਹਿਣਾ। ਸੱਗੀ ਫੁੱਲ ਗਹਿਣਾ ਘੱਟੋ ਘੱਟ 1 ਤੋਲੇ ਜਾਂ ਪੌਣੇ ਤੋਲੇ ਸੋਨੇ ਦਾ ਬਣਦਾ ਸੀ, ਜਿਸ ਨੂੰ ਪਹਿਨ ਕੇ ਪੰਜਾਬੀ ਮੁਟਿਆਰ ਮਾਣ ਨਾਲ ਭਰ ਜਾਂਦੀ ਸੀ। ਗਹਿਣੇ ਚਾਹੇ ਕਿਸੇ ਵੀ ਰੂਪ ਵਿੱਚ ਹੋਣ, ਧਨ, ਸ਼ਕਤੀ ਤੇ ਸਾਂਝੇ ਭਾਈਚਾਰੇ ਦਾ ਸੰਕੇਤ ਹੁੰਦੇ ਹਨ। ਔਰਤ ਇਹ ਭਲੀ ਭਾਂਤ ਜਾਣਦੀ ਹੈ ਕਿ ਗਹਿਣੇ ਧਨ ਦੌਲਤ ਦਾ ਇੱਕ ਰੂਪ ਹੀ ਹੈ। ਇਸੇ ਲਈ ਇਹ ਵਿੱਤੀ ਸੰਕਟ ਦੌਰਾਨ ਗਰਜ ਪੂਰੀ ਕਰਨ ਦੇ ਵੀ ਕੰਮ ਆਉਂਦੇ ਹਨ। ਪਰੰਤੂ ਨਵੀਂ ਪੀੜ੍ਹੀ ਪੰਜਾਬੀ ਰਵਾਇਤੀ ਗਹਿਣਿਆਂ ਦੀ ਅਹਿਮੀਅਤ ਤੋਂ ਅਣਜਾਣ ਹੈ। ਹੁਣ ਸੱਗੀ ਫੁੱਲ ਵਰਗੇ ਗਹਿਣੇ ਪਾਉਣ ਦਾ ਰਿਵਾਜ ਬਿਲਕੁਲ ਹੀ ਖਤਮ ਹੋ ਗਿਆ ਹੈ। ਹਾਂ, ਹੁਣ ਕੇਵਲ ਸਟੇਜ ਤੇ ਗਿੱਧਾ ਪਾ ਰਹੀਆਂ ਤੇ ਨੱਚਦੀਆਂ ਮੁਟਿਆਰਾਂ ਦੇ ਸਿਰਾਂ ਉੱਪਰ ਹੀ ਸੱਗੀ ਫੁੱਲ ਦਿਖਾਈ ਦਿੰਦੇ ਹਨ।
ਜਿਹੜੇ ਕਿ ਹੁੰਦੇ ਵੀ ਨਕਲੀ ਹਨ। ਇਸ ਦਾ ਇੱਕ ਕਾਰਨ ਸੋਨੇ ਦੀਆਂ ਵਧਦੀਆਂ ਕੀਮਤਾਂ ਵੀ ਬਣਦਾ ਹੈ, ਪਰ ਅਸਲ ਵਿੱਚ ਪੱਛਮੀ ਸੱਭਿਅਤਾ ਦੀ ਅੰਧਾਧੁੰਦ ਨਕਲ ਨੇ ਸਾਡੇ ਸੱਭਿਆਚਾਰ ਨੂੰ ਕਾਫੀ ਢਾਹ ਲਾਈ ਹੈ। ਅਜਿਹੇ ਸੱਭਿਆਚਾਰਕ ਗਹਿਣੇ ਅੱਜ ਮਹਿਜ਼ ਕਿਤਾਬਾਂ ਤੱਕ ਸੀਮਤ ਹੋ ਕੇ ਰਹਿ ਗਏ ਹਨ। ਬੇਸ਼ੱਕ ਪੁਰਾਤਨ ਗਹਿਣੇ ਆਧੁਨਿਕ ਫੈਸ਼ਨ ਦਾ ਹਿੱਸਾ ਨਹੀਂ ਰਹੇ, ਪਰ ਇਹ ਸਾਡੇ ਵਿਰਸੇ ਦਾ ਇੱਕ ਅੰਗ ਹਨ। ਇਹ ਸਾਨੂੰ ਸਾਡੇ ਪੁਰਾਤਨ ਪੰਜਾਬੀ ਸੱਭਿਆਚਾਰ ਨਾਲ ਜੋੜਦੇ ਹਨ। ਤੁਹਾਨੂੰ ਮੇਰਾ ਇਹ ਪੰਜਾਬੀ ਸੱਭਿਆਚਾਰਕ ਵਿਰਾਸਤ ਪ੍ਰਤੀ ਪਿਛਲ ਝਾਤ ਪਾਉਣ ਦਾ ਉਪਰਾਲਾ ਕਿਹੋ ਜਿਹਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਨਵੀਂ ਪੀੜ੍ਹੀ ਨੂੰ ਪੰਜਾਬੀ ਸੱਭਿਆਚਾਰ ਅਤੇ ਵਿਰਸੇ ਨਾਲ ਜੋੜੀ ਰੱਖਣ ਖਾਤਰ ਇਸ ਨੂੰ ਅੱਗੇ ਸ਼ੇਅਰ ਵੀ ਕਰਿਓ। ਧੰਨਵਾਦ।